ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਬਾਈ ਪਿੰਡ ਭਗਤਾ ਭਾਈ, ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ। ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆ ਜਾਓ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਕੀ ਹੈ ਵੀਰ ਆਪਣਾ?
ਮੇਰਾ ਨਾਮ ਜਗਮੋਹਨ ਸਿੰਘ ਹੈ ਜੀ, ਪਿੰਡ ਭਗਤਾ ਭਾਈ ਕਾ, ਜ਼ਿਲ੍ਹਾ ਬਠਿੰਡਾ ਜੀ।
ਠੀਕ ਹੈ ਵੀਰ, ਆਪਣੇ ਘਰ ਆਉਣਾ ਹੋਵੇ ਤੇ ਕੀ ਐਡਰੈਸ ਹੈ ਜੀ ਆਪਣਾ?
ਆਪਣਾ ਕੁੜੀਆਂ ਵਾਲਾ ਸਕੂਲ ਕੋਲੇ ਘਰ ਆ ਜੀ।
ਠੀਕ ਹੋ ਜੀ। ਤੇ ਜੋ ਆਪਾਂ ਭਰਾ ਪਹਿਲਾਂ ਵੀਡੀਓ ਪਾਈ ਸੀ, ਕਿੱਦਾਂ ਦਾ ਰਿਸਪੌਂਸ ਰਿਹਾ ਜੀ?
ਪੂਰਾ ਵਧੀਆ ਜੀ, ਮਾਲ ਬਹੁਤ ਜਲਦੀ ਵਿਕ ਜਾਂਦਾ ਜੀ।
ਠੀਕ ਹੋ ਜੀ। ਅੱਜ ਆਪਣੇ ਕੋਲ ਕਿੰਨੇ ਨਗ ਵਿਕਾਊ ਹੈ?
ਤਿੰਨ ਨਗ ਵਿਕਾਊ ਆ ਜੀ।
ਠੀਕ ਹੋ ਜੀ। ਸਾਹਮਣੇ ਖੜੀ ਵੈੜ ਦੀ ਡਿਟੇਲ ਦੱਸੋ ਜੀ, ਕੀ ਹੈ ਜੀ?
ਇਹ ਪਹਿਲਾ ਸੂਆ ਸੂਣੀ ਹੈ ਜੀ, ਪਲੂਣ ਆ ਵੱਛੀ ਜੀ।
ਭਲੂਣ ਵੱਛੀ ਹੈ ਜੀ।
ਵੀ ਜਾਣੀ ਕਿ 2-4 ਦਿਨ ਰਹਿੰਦੇ ਆ ਜੀ ਸੂਣ ਦੇ।
ਠੀਕ ਹੋ ਜੀ। ਤੇ ਬਾਈ ਇਹ ਆਪਣਾ ਦੱਸਣਾ ਚਾਹੁੰਦੇ ਹਾਂ, ਬਾਈ ਦਾ ਵਪਾਰ ਲੈਣ ਦਾ ਕੰਮ ਆ। ਇਹ ਵੱਛੀ ਬਾਈ ਆਪਣੇ ਘਰ ਦੀ ਆ ਨਾ ਜੀ?
ਨਹੀਂ, ਇਹ ਹਾਂ, ਇਹ ਵੱਛੀ ਆਪਣੇ ਘਰ ਦੀ ਆਪਦੀ ਹੈ।
ਠੀਕ ਹੋ ਜੀ। ਇਹ ਵੱਛੀ ਬਾਈ ਜੋ ਸਾਹਮਣੇ ਆ, ਇਹ ਬਾਈ ਦੇ ਘਰ ਦੀ ਆ। ਬਾਕੀ ਜਿਹੜੇ ਦੋ ਨਗ ਆ ਉਹ ਲੈ ਕੇ ਆਂਦੇ ਹੋਏ ਆ। ਤੇ ਕਿੰਨਾ ਕੁ ਦਿਨਾਂ ਦੀ ਕੱਚੀ ਵੀਰੇ?
ਇਹ 2-3 ਦਿਨ ਲਊਗੀ ਵੱਛੀ।
ਤੇ ਉਮਰ ਕਿੰਨੀ ਕੁ ਆ ਜੀ?
ਇਹ ਦੰਦੋਂ ਦੋ ਦੰਦ ਹੋਊਗੀ ਜੀ।
ਠੀਕ ਹੋ ਜੀ। ਦੇਖ ਸਕਦੇ ਹੋ ਵੀਰੇ, ਰੰਗ ਰੂਪ ਦੀ ਬਹੁਤ ਜ਼ਿਆਦਾ ਚੰਗੀ ਆ। ਦੁੱਧ ਦੀ ਕਿੰਨਾ ਕੁ ਦੇ ਸਕਦੀ ਹੈ ਜੀ?
ਦੁੱਧ 17-18 ਕਿਲੋ ਪਾਊਗੀ ਜੀ।
ਠੀਕ ਹੋ ਜੀ। ਵੇਖ ਸਕਦੇ ਹੋ ਵੀਰੇ, ਰੰਗ ਰੂਪ ਦੀ ਚੰਗੀ ਆ। ਹਵਾਨਾ ਦੇਖ ਸਕਦੇ ਹੋ, ਕੱਢ ਲਓ ਬਾਹਰ ਜੀ ਇਹਨੂੰ। ਬਹੁਤ ਚੰਗਾ ਹਵਾਨਾ ਬਾਈ ਥੱਲੋਂ, ਵੇਖ ਸਕਦੇ ਹੋ ਤੁਸੀਂ। ਮੂੰਹ ਮੱਥੇ ਦੀ ਬਹੁਤ ਜ਼ਿਆਦਾ ਚੰਗੀ ਆ, ਬਾਡੀ ਬਣਤਰ ਦੀ ਚੰਗੀ ਆ, ਚੰਗੀ ਵਹਿੜ ਆ ਵੀਰੇ। ਪਹਿਲਾ ਸੂਆ ਸੂਣਾ ਹਜੇ, 17-18 ਦੁੱਧ ਲੀਟਰ ਦੇਣ ਦੀ ਆਸ ਹੈਗੀ ਆ ਹਜੇ। ਤੋਰਾ ਦੇਖ ਸਕਦੇ ਹੋ ਬਾਈ ਤੁਸੀਂ, ਬਾਡੀ ਬਣਤਰ ਦੀ ਬਹੁਤ ਜ਼ਿਆਦਾ ਸ਼ਾਨਦਾਰ ਆ ਵੀਰੇ। ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ ਤੁਸੀਂ। ਵੀਰ ਕੀ ਡਿਮਾਂਡ ਕਰਦੇ ਜੀ ਆਪਾਂ?
ਇਹਦਾ 58,000 ਰੁਪਏ ਜੀ।
58,000 ਰੁਪਏ ਮੁੱਲ ਕਰਦੇ, ਮੌਕੇ ਤੇ ਮਾਣ ਤਾਨ ਕੀਤਾ ਜੀ?
ਹਾਂਜੀ, ਮਾਨਤਾਨ ਹੋਊਗਾ ਜੀ।
ਠੀਕ ਹੋ ਜੀ। ਅੱਗੇ ਆ ਜੀ, ਆਹ ਵੈੜ ਦੀ ਕੀ ਡਿਟੇਲ ਆ ਜੀ?
ਇਹ ਵੀ ਪਹਿਲਾ ਸੂਆ ਹੈ ਜੀ।
ਪਹਿਲਾ ਸੂਆ ਇਹ ਵੀ ਹੈ ਜੀ। ਇਹ ਕਿੰਨੇ ਦੰਦ ਆ ਜੀ?
ਇਹ ਨਹੀਂ ਆਪਾਂ ਦੇਖੀ ਜੀ।
ਠੀਕ ਹੋ ਜੀ। ਤੇ ਕਿੰਨੇ ਕੁ ਦਿਨਾਂ ਦੀ ਕੱਚੀ ਵੀਰੇ ਇਹ?
ਬਸ ਦੋ ਇਹਦੇ ਪਿਆ ਜੀ ਹਫਤਾ ਜੀ।
ਹਫਤਾ ਕੱਚੀ ਆ ਬਈ, ਵੇਖ ਸਕਦੇ ਹੋ ਤੁਸੀਂ। ਮਾੜੀ ਕੱਢ ਲਓ ਬਾਹਰ ਬਈ। ਬਾਡੀ ਬਣਤਰ ਦੀ ਹਲਕੀ ਆ ਵੀਰੇ, ਵੇਖ ਸਕਦੇ ਹੋ। ਕ੍ਰਾਸ ਬਰੀਡ ਦੀ ਆ। ਹਵਾਨਾ ਦੇਖ ਸਕਦੇ ਹੋ ਤੁਸੀਂ, ਥੱਲੋਂ ਬਹੁਤ ਸਾਫ਼ ਆ ਵੀਰੇ ਇਹ ਵੀ ਵੈੜ। ਆ ਜਾਓ ਬਾਈ ਜੀ। ਤੋਰਾ ਦੇਖ ਸਕਦੇ ਹੋ ਵੀਰੇ, ਬਹੁਤ ਜ਼ਿਆਦਾ ਸ਼ਾਨਦਾਰ ਆ। ਥੱਲੋਂ ਵੈੜ ਵੀਰੇ ਬਹੁਤ ਸਾਫ਼ ਹੈ, ਦੇਖ ਸਕਦੇ ਹੋ ਬਾਈ ਜੀ। ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸ਼ਾਨਦਾਰ ਆ। ਕ੍ਰਾਸ ਬਰੀਡ ਦੀ ਹੈ ਵੀਰੇ ਇਹ। ਬਾਈ ਜੀ ਕੀ ਡਿਮਾਂਡ ਕਰਦੇ ਆ ਆਪਾਂ?
ਇਹਦਾ 45,000 ਰੁਪਏ ਜੀ।
ਇਹਦਾ ਮੁੱਲ 45,000, ਮੌਕੇ ਤੇ ਮਾਣ ਤਾਨ ਕੀਤਾ?
ਹਾਂਜੀ, ਜ਼ਰੂਰ ਹੋਊਗਾ ਜੀ।
ਠੀਕ ਹੋ ਜੀ। ਲਾਸਟ ਵੈੜ ਲਈ ਹੈ ਜੀ, ਕੀ ਡਿਟੇਲ ਹੈ ਜੀ ਇਹਦੀ?
ਇਹ ਦੂਜਾ ਸੂਆ ਸੂਣ ਵਾਲੀ ਹੈ ਜੀ। ਪਹਿਲੇ ਸੂਏ ਨੇ 14-15 ਕਿਲੋ ਦੁੱਧ ਪਾਇਆ ਹੈਗਾ।
ਅੱਛਾ, ਠੀਕ ਹੋਈ। ਹੁਣ ਕਿੰਨੇ ਦਿਨਾਂ ਦੀ ਕੱਚੀ ਵੀਰੇ?
ਤੇ ਇਹ 10-12 ਦਿਨਾਂ ਦੀ ਕੱਚੀ ਹੈ।
10-12 ਦਿਨਾਂ ਦੀ ਕੱਚੀ ਹੈ ਬਾਈ। ਤੁਸੀਂ ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ। ਕੱਢ ਲਓ ਬਾਹਰ ਵੀਰੇ। ਬਾਡੀ ਬਣਤਰ ਦੀ ਚੰਗੀ ਹੈ ਵੀਰੇ। 10-12 ਦਿਨਾਂ ਦੀ ਕੱਚੀ ਆ। ਪਹਿਲੇ ਸੂਏ ਵੀਰੇ ਨੇ 17 ਲੀਟਰ ਦੁੱਧ ਪਾਇਆ।
ਹਵਾਨਾ ਦੇਖ ਸਕਦੇ ਹੋ ਬਾਈ ਤੁਸੀਂ, ਤੋਰਾ ਦੇਖ ਸਕਦੇ ਹੋ ਵੈੜ ਦਾ। ਆਜੋ ਬਾਈ ਜੀ। ਪਿਛਲੇ ਸੂਏ 17-18 ਲੀਟਰ ਦੁੱਧ ਪਾਇਆ ਵੀਰੇ, ਇਸ ਵਾਰੀ 10-12 ਦਿਨਾਂ ਦੀ ਕੱਚੀ ਹੈ। ਤੋਰਾ ਦੇਖ ਸਕਦੇ ਹੋ ਬਾਈ ਤੁਸੀਂ, ਹਵਾਨਾ ਦੇਖ ਸਕਦੇ ਹੋ ਨੇੜੇ ਤੋਂ। ਥਣਾਂ ਦੀ ਕੁਆਲਿਟੀ ਸ਼ਾਨਦਾਰ ਆ। ਬਾਈ ਜੀ, ਕੀ ਡਿਮਾਂਡ ਕਰਦੇ ਜੀ ਆਪੇ ਤੋਂ?
ਇਹਦਾ 40,000 ਰੁਪਏ।
ਠੀਕ ਹੈ, ਮੌਕੇ ਤੇ ਇਹਦਾ ਵੀ ਮਾਣ ਤਾਨ।
ਹਾਂਜੀ ਹਾਂਜੀ, ਜ਼ਰੂਰ ਕਰਾਂਗੇ।
ਠੀਕ ਹੈ ਜੀ। ਵੀਰ, ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ।
70090 ਜੀ 40395।
ਹਾਂਜੀ, ਇੱਕ ਵਾਰ ਫਿਰ ਬੋਲ ਦਿਓ ਜੀ।
70090 40395।
ਹਾਂਜੀ, ਠੀਕ ਹੈ ਜੀ। ਇਹ ਤਿੰਨਾਂ ਨਗਾਂ ਵਿੱਚੋਂ ਵੀ ਕੋਈ ਨਗ ਪਸੰਦ ਆਉਂਦਾ ਕਿਸੇ ਭਰਾ ਨੂੰ ਤੇ ਬਾਈ ਨਾਲ ਜ਼ਰੂਰ ਕੰਟੈਕਟ ਕਰੋ, ਤੇ ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।